ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਕਿਸਾਨ ਵੀਰਾਂ ਦਾ ਸਵਾਗਤ ਹੈ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੁਹਾਡੇ ਨਾਲ ਜਿਹੜੀ ਹੈਗੀ ਖੇਤੀਬਾੜੀ ਸੰਬੰਧੀ ਜਾਂ ਨਵੀਂ ਨਵੀਂ ਜਾਣਕਾਰੀ ਸਾਂਝੀ ਕਰਦੇ ਰਹਿੰਦੇ। ਕਿਸਾਨ ਵੀਰੋ, ਜਿਹੜੀ ਤੁਹਾਡੇ ਨਾਲ ਜਿਹੜੀ ਖਾਸ ਗੱਲ ਅੱਜ ਕਰਨੀ ਹੈ ਕਿ ਹੁਣ ਜਿਵੇਂ ਕਣਕ ਦੀ ਫਸਲ ਆਪਣੀ ਪੱਕਣ ਤੇ ਤਿਆਰ ਹੈ, ਪਿੱਛੇ ਜਿਹੜਾ ਮੌਸਮ ਸਿੱਲਾ ਰਿਹਾ, ਬਾਰਿਸ਼ਾਂ ਹੁੰਦੀਆਂ ਰਹੀਆਂ, ਠੰਡੀਆਂ ਹਵਾਵਾਂ ਤੇਜ਼ ਵਗਦੀਆਂ ਰਹੀਆਂ, ਸੋ ਆਪਣੀ ਆਪਣੀ ਜਿਹੜੀ ਫਸਲ ਦਾ ਲਗਾਤਾਰ ਸਰਵੇਖਣ ਜਿਹੜਾ ਕਰਦੇ ਰਹੋ। ਹੁਣ ਕਿਉਂਕਿ ਜਿਹੜੀ ਹੈਗੀ ਪੀਲੀ ਕੁੰਗੀ, ਜਿਹਨੂੰ ਯੈਲੋ ਰਸਟ ਆਪਾਂ ਕਹਿ ਦਿੰਦੇ ਆ, ਕਾਫੀ ਖੇਤਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ। ਇਸ ਰੋਗ ਦੀਆਂ ਨਿਸ਼ਾਨੀਆਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ ਫੇਸਬੁੱਕ ਅਕਾਊਂਟ ਤੇ। ਇਹਦੇ ਵਿੱਚ ਜਿਹੜਾ ਹੈਗਾ ਪੀਲੇ ਧੱਬੇ ਪੈ ਜਾਂਦੇ ਪੱਤਿਆਂ ਦੇ ਉੱਤੇ, ਪਹਿਲਾਂ ਥੱਲੇ ਤੋਂ ਸ਼ੁਰੂ ਹੁੰਦਾ ਪੀਲੇ ਧੱਬੇ, ਉਦੋਂ ਬਾਅਦ ਧਾਰੀਆਂ ਬਣ ਜਾਂਦੀਆਂ ਪੀਲੀਆਂ, ਉਦੋਂ ਬਾਅਦ ਜਿਹੜੇ ਹੈਗੇ ਉੱਤੇ ਪਾਊਡਰ ਨੁਮਾ ਜਿਹੜਾ ਹੈਗਾ ਹਲਦੀ ਨੁਮਾ ਧੂੜਾ ਲੱਗ ਜਾਂਦਾ। ਜਦੋਂ ਆਪਾਂ ਪੱਤੇ ਨੂੰ ਹੱਥ ਲਾਉਣੇ ਆ ਤਾਂ ਜਿਹੜੇ ਆਪਣੇ ਹੱਥ ਜਿਹੜੇ ਹੱਥ ਆ ਪੀਲੇ ਹੋ ਜਾਂਦੇ ਆ। ਸੋ ਜਿਹੜੀ ਇਹ ਕਾਫੀ ਜਿਹੜੀ ਹੈਗੀ ਆ ਖੇਤਾਂ ਦੇ ਵਿੱਚ ਦੇਖਣ ਨੂੰ ਮਿਲੀ ਆ। ਅੱਜ ਵੀ ਫੀਲਡ ਵਿਜ਼ਿਟਾਂ ਮੈਂ ਕਾਫੀ ਕੀਤੀਆਂ ਸੀਗੀਆਂ, ਖਾਸ ਕਰਕੇ ਜਿਹੜੇ ਵੀਰਾਂ ਨੇ ਐਚ ਡੀ ਤੀਹ ਛਿਆਸੀ ਕਿਸਮ ਲਾਈ ਆ, ਉਹਦੇ ਵਿੱਚ ਮੰਜੇ ਮੰਜੇ ਜਿੰਨਾ ਥਾਂ ਜਿਵੇਂ ਸਾਈਡਾਂ ਦੇ ਉੱਤੋਂ ਸ਼ੁਰੂ ਕਰ ਲਓ, ਕਿਤੇ ਕਿਤੇ ਜਿਹੜਾ ਹੈਗਾ ਜਿੱਥੇ ਜਿੱਥੇ ਤੁਹਾਨੂੰ ਫਸਲ ਆਪਦੀ ਪੀਲੀ ਲੱਗਦੀ ਚੈੱਕ ਕਰੋ, ਪੱਤੇ ਸੁੱਕਣੇ ਸ਼ੁਰੂ ਹੋ ਜਾਂਦੇ ਬਾਅਦ ਦੇ ਵਿੱਚ। ਇਹਦੇ ਨਾਲ ਕਿਸਾਨ ਵੀਰੋ ਆਪਣੇ ਝਾੜ ਤੇ ਕਾਫੀ ਅਸਰ ਪੈਣਾ ਹੈਗਾ। ਕਿਸਾਨ ਵੀਰਾਂ ਹੁਣ ਕਿਉਂਕਿ ਜਿਹੜੀਆਂ ਸਬਸਿਡੀ ਦੀਆਂ ਸਕੀਮਾਂ ਵੀ ਕਾਫੀ ਆਈਆਂ, ਉਧਰ ਕਾਫੀ ਰੁੱਝੇ ਹੋਏ ਆ, ਪਰ ਆਪਣੇ ਖੇਤ ਦਾ ਲਗਾਤਾਰ ਸਰਵੇਖਣ ਕਰਦੇ ਰਹੋ, ਕਿਉਂਕਿ ਹੁਣ ਜਿਹੜਾ ਇਹ ਪੰਜ ਦਸ ਦਿਨ ਦਾ ਸਮਾਂ ਹੈ, ਇਹ ਬਹੁਤ ਜ਼ਿਆਦਾ ਜਿਹੜਾ ਹੈਗਾ ਨਾਜ਼ੁਕ ਸਮਾਂ ਹੈਗਾ। ਆਪਦੇ ਆਪਦਾ ਖੇਤ ਦਾ ਸਰਵੇਖਣ ਕਰਦੇ ਰਹੋ, ਕਿਉਂਕਿ ਪੀਲੀ ਕੁੰਗੀ ਦਾ ਕਾਫੀ ਅਟੈਕ ਦੇਖਣ ਨੂੰ ਮਿਲਿਆ। ਇਹਦੇ ਨਾਲ ਕਿਸਾਨ ਵੀਰੋ ਜਿਹੜੇ ਆਪਣੇ ਬੂਟਿਆਂ ਦੇ ਪੱਤੇ ਆ, ਉੱਥੇ ਜਦੋਂ ਇਹ ਅਟੈਕ ਹੋ ਗਿਆ ਬਿਮਾਰੀ ਦਾ, ਉਹਦੇ ਨਾਲ ਜਿਹੜਾ ਹੈਗਾ ਜਿਹੜਾ ਹਰਾ ਮਾਦਾ ਉਹ ਖਤਮ ਹੋ ਜਾਂਦਾ ਪੱਤੇ ਦਾ, ਤੇ ਜਿਹੜਾ ਹੁਣ ਭੋਜਨ, ਕਿਉਂਕਿ ਦਾਣੇ ਬਣਨੇ ਸ਼ੁਰੂ ਹੋ ਗਏ ਆ ਹੁਣ ਜਿਹੜੇ ਛਿੱਟਿਆਂ ਦੇ ਵਿੱਚ, ਉਹਦੇ ਨਾਲ ਜਦੋਂ ਆਪਣਾ ਹਰਾ ਮਾਦਾ ਖਤਮ ਹੋ ਗਿਆ ਤੇ ਜਿਹੜੇ ਦਾਣੇ ਭਰਨੇ ਨਹੀਂ ਪੂਰੇ, ਤੇ ਉਹਦੇ ਵਿੱਚ ਫੋਕ ਪੈਣ ਦੇ ਆਸਾਰ ਹੈ। ਸੋ ਜਿੱਥੇ ਵੀ ਕਿਤੇ ਤੁਹਾਨੂੰ ਨਿਸ਼ਾਨੀਆਂ ਨਜ਼ਰ ਆਉਂਦੀਆਂ, ਜਿੱਥੇ ਜਿਹੜੀਆਂ ਹੈਗੀਆਂ ਪੀਲੀਆਂ ਧਾਰੀਆਂ ਥੱਲੇ ਪੱਤਿਆਂ ਦੇ ਉੱਤੇ ਪੈਂਦੀਆਂ, ਉਹਨਾਂ ਦੇ ਉੱਤੇ ਹੌਲੀ ਹੌਲੀ ਜੇ ਪਾਊਡਰ ਬਣੂਗਾ, ਉਹ ਤੁਹਾਨੂੰ ਤੁਸੀਂ ਹੱਥ ਲਾ ਕੇ ਦੇਖੋ, ਪਾਊਡਰ ਤੁਹਾਡੇ ਹੱਥਾਂ ਨੂੰ ਲੱਗੂਗਾ, ਪੱਤੇ ਸੁੱਕਣੇ ਸ਼ੁਰੂ ਹੋ ਜਾਂਦੇ ਆ। ਜਿਹੜੀ ਇਹ ਦੌਗੀਆਂ ਦੇ ਵਿੱਚ ਜਿਹੜੀ ਬਿਮਾਰੀ ਫੈਲਦੀ ਹੈਗੀ, ਜਿੱਥੇ ਤੁਹਾਨੂੰ ਇਹ ਰੋਗ ਨਜ਼ਰ ਆਵੇ, ਉੱਥੇ ਜਿਹੜੀ ਇਹ ਸਪਰੇਅ ਜਿਹੜੀ ਹੈਗੀ ਉੱਲੀ ਨਾਸ਼ਕਾਂ ਦੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਨਟੀਵੋ ਪਝੱਤਰ ਡਬਲਯੂ ਜੀ ਇੱਕ ਸੌ ਵੀਹ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ ਜਿਹੜੀ ਹੈਗੀ ਟਿਲਟ, ਉਹ ਕਾਫੀ ਨਾਵਾਂ ਤੇ ਆਉਂਦੀ ਹੈ, ਟਿਲਟ, ਸਟਿਲਟ, ਬੰਪਰ, ਸ਼ਾਈਨ, ਕੰਪਾਸ ਜਿਹੜੀ ਹੈਗੀ ਮਾਰਕਜੋਲ ਦੇ ਨਾਂ ਤੇ ਆਉਂਦੀ ਹੈ, ਦੋ ਸੌ ਐਮ ਐਲ ਪ੍ਰਤੀ ਜਿਹੜੀ ਹੈਗੀ ਏਕੜ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ 'ਚ ਘੋਲ ਕੇ ਇਹਨਾਂ ਦੋਵਾਂ ਦਵਾਈਆਂ ਦੇ ਵਿੱਚੋਂ ਚਾਹੇ ਤਾਂ ਨਟੀਵੋ ਇੱਕ ਸੌ ਵੀਹ ਗ੍ਰਾਮ ਪ੍ਰਤੀ ਏਕੜ ਜਾਂ ਜਿਹੜੇ ਹੈਗੇ ਟਿਲਟ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿੱਥੇ ਤੁਹਾਨੂੰ ਧੌੜੀਆਂ 'ਚ ਨਜ਼ਰ ਆਉਂਦੀ ਉੱਥੇ ਸਪਰੇਅ ਕਰੋ। ਜਾਂ ਤੁਹਾਨੂੰ ਜੇ ਕਿਤੇ ਜ਼ਿਆਦਾ ਇਹ ਜਿਹੜੇ ਹੈਗੇ ਜਿਹੜੇ ਖੇਤ ਦੇ ਵਿੱਚ ਜ਼ਿਆਦਾ ਨਿਸ਼ਾਨੀਆਂ ਨਜ਼ਰ ਆਉਂਦੀਆਂ, ਸਾਰੇ ਖੇਤ ਦੇ ਉੱਤੇ ਤੁਸੀਂ ਸਪਰੇਅ ਲਾਜ਼ਮੀ ਕਰੋ, ਕਿਉਂਕਿ ਜਿਹੜਾ ਆਹ ਹੈਗਾ ਹੁਣ ਸਮਾਂ ਇਹ ਕਰੂਸ਼ੀਅਲ ਹੈ। ਜੇ ਆਪਾਂ ਹੁਣ ਸਪਰੇਅ ਨਾ ਕੀਤੀ ਤਾਂ ਇਹ ਆਪਣੇ ਝਾੜ ਦੇ ਉੱਤੇ ਕਾਫੀ ਜ਼ਿਆਦਾ ਅਸਰ ਪਾਊਗੀ। ਬਾਕੀ ਜੇ ਕੋਈ ਹੋਰ ਸਵਾਲ ਹੋਵੇ ਜਾਂ ਕੋਈ ਹੋਰ ਤਰ੍ਹਾਂ ਦੀਆਂ ਕੋਈ ਹੋਰ ਬਿਮਾਰੀ ਦੀਆਂ ਨਿਸ਼ਾਨੀਆਂ ਨਜ਼ਰ ਆਉਣ ਤਾਂ ਥੱਲੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਜਾਂ ਮੇਰੇ ਨਾਲ ਫੇਸਬੁੱਕ ਫੇਸਬੁੱਕ ਅਕਾਊਂਟ ਤੇ ਜ਼ਰੂਰ ਜੁੜੋ, ਜਿਹਦਾ ਹੈਗਾ ਗੁਰਮਿੰਦਰ ਬਰਾੜ ਦੇ ਨਾਂ ਤੇ ਜਿਹੜਾ ਮੇਰੇ ਫੇਸਬੁੱਕ ਅਕਾਊਂਟ ਬਣਿਆ ਹੋਇਆ। ਤੇ ਜੇ ਕੋਈ ਹੋਰ ਸਵਾਲ ਹੋਵੇ ਤਾਂ ਉਹਦੇ ਨਾਲ ਜਿਹੜਾ ਹੈਗਾ ਤੁਸੀਂ ਉੱਤੇ ਸੰਪਰਕ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।